ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਅਦੀਨਾ ਬੇਗ ਨੇ ਆਪਣੀ ਰਾਜਧਾਨੀ ਬਟਾਲੇ ਦੇ ਇਲਾਕੇ ਵਿੱਚ ਦੀਨਾ ਨਗਰ ਨੂੰ ਬਣਾ ਲਿਆ ਹੈ ਅਤੇ ਉਸ ਨੇ ਲਾਹੌਰ ਵਿੱਚ ਆਪਣਾ ਸੂਬੇਦਾਰ ਨਿਯੁਕਤ ਕਰ ਦਿੱਤਾ ਹੈ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਉਧਰ ਪੰਜਾਬ ਦਾ ਹੁਕਮਰਾਨ ਬਣ ਕੇ ਅਦੀਨਾ ਬੇਗ ਨੇ ਸਭ ਤੋਂ ਪਹਿਲਾਂ ਸਿੱਖਾਂ ਨੂੰ ਖਤਮ ਕਰਨ ਦਾ ਇਰਾਦਾ ਕੀਤਾ। 10,000 ਫੌਜ ਉਹਦੀ ਪੁਰਾਣੀ ਹੈਗੀ ਸੀ ਤੇ ਕਈ ਹਜ਼ਾਰ ਉਸਨੇ ਨਵੀਂ ਭਰਤੀ ਕਰ ਲਈ। ਪੰਜਾਬ ਭਰ ਦੇ ਛੋਟੇ ਵੱਡੇ ਹਾਕਮ ਅਤੇ ਚੌਧਰੀ ਉਸਨੇ ਇਸ ਕੰਮ ਉੱਤੇ ਲਾ ਦਿੱਤੇ। ਉਧਰ ਸਿੱਖਾਂ ਨੇ ਵੀ ਅਦੀਨਾ ਬੇਗ ਦੀ ਚਾਲ ਨੂੰ ਸਮਝ ਲਿਆ ਅਤੇ ਬਹੁਤ ਸਾਰੇ ਸਿੱਖ ਦੀਨਾਨਗਰ ਦੇ ਆਲੇ ਦੁਆਲੇ ਇਕੱਠੇ ਹੋ ਗਏ। ਅਦੀਨਾ ਬੇਗ ਨੇ ਦੀਵਾਨ ਹੀਰਾ ਮੱਲ ਅਤੇ ਅਕਾਲ ਦਾਸ ਨੂੰ ਫੌਜ ਦੇ ਕੇ ਸਿੱਖਾਂ ਦਾ ਟਾਕਰਾ ਕਰਨ ਦੇ ਲਈ ਭੇਜਿਆ। ਕਾਦੀਆਂ ਦੇ ਕੋਲ ਬੜੀ ਭਾਰੀ ਲੜਾਈ ਹੋਈ, ਜਿਸ ਵਿੱਚ ਹੀਰਾ ਮੱਲ ਮਾਰਿਆ ਗਿਆ ਅਤੇ ਸਿੱਖਾਂ ਨੇ ਉਸ ਦਾ ਸਾਰਾ ਕੈਂਪ ਲੁੱਟ ਲਿਆ। ਗੁੱਸੇ ਵਿੱਚ ਅਦੀਨਾ ਬੇਗ ਨੇ ਸਿੱਖਾਂ ਦੇ ਕਤਲੇਆਮ ਦਾ ਹੁਕਮ ਦੇ ਦਿੱਤਾ। ਇਲਾਕੇ ਦੇ ਚੌਧਰੀਆਂ ਅਤੇ ਹਾਕਮਾਂ ਨੂੰ ਸਖਤ ਹੁਕਮ ਭੇਜ ਦਿੱਤੇ ਕਿ ਸਿੱਖਾਂ ਦਾ ਖੁਰਾ ਖੋਜ ਮਿਟਾ ਦਿੱਤਾ ਜਾਏ। ਜਿਨ੍ਹਾਂ ਸਿੱਖਾਂ ਦੀ ਮਦਦ ਦੇ ਨਾਲ ਅਦੀਨਾ ਬੇਗ ਕਈ ਵਾਰ ਸਿੰਘਾਸਨ ਉੱਤੇ ਬੈਠਾ ਸੀ, ਹੁਣ ਉਹ ਉਹਨਾਂ ਸਿੱਖਾਂ ਦਾ ਹੀ ਦੁਸ਼ਮਣ ਬਣ ਗਿਆ ਸੀ। ਅਦੀਨਾ ਬੇਗ ਜਾਣਦਾ ਸੀ ਕਿ ਸਿੱਖਾਂ ਦਾ ਅਜਿੱਤ ਕਿਲ੍ਹਾ ਦਰਿਆਵਾਂ ਦੇ ਝੱਲ ਹਨ। ਉਸ ਨੇ ਮੀਰ ਅਜੀਜ਼ ਬਖਸ਼ੀ ਨੂੰ 1000 ਤਰਖਾਣ ਦੇ ਕੇ ਅਤੇ ਫੌਜ ਦੀ ਟੁਕੜੀ ਦੇ ਕੇ ਝੱਲਾਂ ਨੂੰ ਵੱਢਣ ਅਤੇ ਸਾੜਨ ਦੇ ਲਈ ਲਾ ਦਿੱਤਾ। ਝੱਲਾਂ ਵਿੱਚੋਂ ਨਿਕਲ ਕੇ ਸਰਦਾਰ ਨੰਦ ਸਿੰਘ ਸੰਘਿਆਣਾ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੈ ਸਿੰਘ ਕਨ੍ਹਈਆ ਅਤੇ ਸਰਦਾਰ ਅਮਰ ਸਿੰਘ ਕਿੰਗਰਾ ਤੇ ਕੁਝ ਸਿੰਘ ਹੋਰ ਅੰਮ੍ਰਿਤਸਰ ਕਿਲ੍ਹੇ ਦੇ ਵਿੱਚ ਆ ਵੜੇ। ਮੀਰ ਅਜੀਜ਼ ਨੇ ਰਾਮਗੜ੍ਹ ਨੂੰ ਘੇਰਾ ਪਾ ਲਿਆ। ਸਿੱਖ ਬੜੀ ਬਹਾਦਰੀ ਨਾਲ ਵੈਰੀ ਨਾਲ ਲੜੇ ਅਤੇ ਇੱਕ ਬਾਹੀ ਚੀਰ ਕੇ ਮਾਲਵੇ ਵੱਲ ਨੂੰ ਨਿਕਲ ਗਏ। ਸਿੰਘ ਦੁਆਬੇ ਅਤੇ ਮਾਲਵੇ ਨੂੰ ਲੁੱਟ ਮਾਰ ਕੇ ਅਨੰਦਪੁਰ ਸਾਹਿਬ ਨੂੰ ਜਾ ਰਹੇ ਸਨ। ਉਹਨਾਂ ਦਾ ਡੇਰਾ ਸੰਘੋਲ ਪਿੰਡ ਵਿੱਚ ਸੀ। ਜਾਂ ਸਦੀਕ ਬੇਗ ਬੜੀ ਭਾਰੀ ਫੌਜ ਅਤੇ ਤੋਪਖਾਨਾ ਲੈ ਕੇ ਪਹੁੰਚ ਗਿਆ। ਇਸ ਹਮਲੇ ਨੇ ਸਿੰਘਾਂ ਦਾ ਬੜਾ ਭਾਰੀ ਨੁਕਸਾਨ ਕੀਤਾ।
ਉਹ ਡੇਰਾ ਛੱਡ ਕੇ ਅਨੰਦਪੁਰ ਨੂੰ ਭੱਜ ਉੱਠੇ। ਸਦੀਕ ਬੇਗ ਤੋਪਖਾਨਾ ਪਿੱਛੇ ਛੱਡ ਕੇ ਸਿੱਖਾਂ ਦੇ ਮਗਰ ਪਿਆ। ਵੈਰੀ ਆਪਣੇ ਤੋਪਖਾਨੇ ਤੋਂ 4-5 ਮੀਲ ਦੂਰ ਚਲਾ ਗਿਆ ਤਾਂ ਸਿੰਘਾਂ ਨੇ ਇੱਕ ਵਾਰ ਪਿੱਛੇ ਮੁੜ ਕੇ ਵੈਰੀ ਉੱਤੇ ਹੱਲਾ ਕਰ ਦਿੱਤਾ। ਸਿੰਘਾਂ ਦੇ ਦਿਲ ਵਿੱਚ ਪਿਛਲੀ ਹਾਰ ਦੀ ਬੜੀ ਖਿਝ ਸੀ। ਉਸ ਖਿਝ ਨੂੰ ਕੱਢਣ ਲਈ ਇੰਨੀ ਦਲੇਰੀ ਨਾਲ ਟਾਕਰਾ ਕੀਤਾ ਕਿ ਵੈਰੀ ਜਾਨ ਬਚਾ ਕੇ ਭੱਜ ਪਿਆ। ਸਦੀਕ ਬੇਗ ਭੱਜ ਕੇ ਸਰਹੰਦ ਜਾ ਵੜਿਆ। ਸਿੰਘਾਂ ਨੇ ਉਹਦਾ ਕੈਂਪ ਲੁੱਟ ਲਿਆ ਅਤੇ ਉੱਥੋਂ ਤਰਨਾ ਦਲ ਨੇ ਅਨੰਦਪੁਰ ਸਾਹਿਬ ਹੋਲਾ ਮਹੱਲਾ ਜਾ ਕੀਤਾ ਅਤੇ ਬੁੱਢਾ ਦਲ ਡਰੋਲੀ ਆ ਬੈਠਾ। ਉੱਧਰ ਥਾਂ-ਥਾਂ ਅਦੀਨਾ ਬੇਗ ਦੇ ਅਫਸਰ ਸਿੱਖਾਂ ਨੂੰ ਤੰਗ ਕਰਨ ਲੱਗੇ, ਪਰ ਇਹ ਤੰਗੀ ਛੇਤੀ ਹੀ ਕੱਟੀ ਗਈ। ਬਟਾਲੇ ਵਿੱਚ ਬਿਮਾਰ ਹੋ ਕੇ ਅਦੀਨਾ ਬੇਗ 15 ਸਤੰਬਰ 1758 ਈਸਵੀ ਨੂੰ ਮਰ ਗਿਆ। ਉਹਦੀ ਲੋਥ ਜਲੰਧਰ ਖਾਨਪੁਰ ਵਿੱਚ ਦਫਨਾਈ ਗਈ। 30 ਅਕਤੂਬਰ 1758 ਈਸਵੀ ਨੂੰ ਦੀਵਾਲੀ ਸੀ। ਸਿੰਘ ਅੰਮ੍ਰਿਤਸਰ ਇਕੱਠੇ ਹੋਏ। ਸਭ ਸਰਦਾਰਾਂ ਨੇ ਗੁਰਮਤਾ ਕੀਤਾ ਕਿ ਥਾਂ-ਥਾਂ ਮੁਲਕ ਉੱਤੇ ਕਬਜ਼ਾ ਕੀਤਾ ਜਾਵੇ। ਅਦੀਨਾ ਬੇਗ ਦੇ ਮਰ ਜਾਣ ਕਰਕੇ ਦੁਆਬਾ ਜਲੰਧਰ ਖਾਲੀ ਪਿਆ ਸੀ। ਦਲ ਖਾਲਸਾ ਨੇ ਉਸ ਇਲਾਕੇ ਵਿੱਚ ਵੜਨ ਦਾ ਫੈਸਲਾ ਕਰ ਲਿਆ। ਅੱਗੋਂ ਅਦੀਨਾ ਬੇਗ ਦਾ ਪੁੱਤਰ ਹਸਨ ਬੇਗ ਤੇ ਦੀਵਾਨ ਬਿਸ਼ੰਬਰ ਦਾਸ ਫੌਜ ਲੈ ਕੇ ਆ ਟੱਕਰਿਆ। ਟਾਂਡਾ ਉੜਮੁੜ ਕੋਲ ਬੜੀ ਭਾਰੀ ਲੜਾਈ ਹੋਈ। ਬਿਸ਼ੰਬਰ ਦਾਸ ਗੋਲੀ ਨਾਲ ਮਰ ਗਿਆ। ਸਿੰਘਾਂ ਨੇ ਉਸ ਦਾ ਸਿਰ ਵੱਢ ਕੇ ਸਰਦਾਰ ਕਰੋੜਾ ਸਿੰਘ, ਸਰਦਾਰ ਕਪੂਰ ਸਿੰਘ ਅੱਗੇ ਜਾ ਰੱਖਿਆ। ਬਿਸ਼ੰਬਰ ਦਾਸ ਦੀ ਫੌਜ ਮੈਦਾਨ ਛੱਡ ਕੇ ਭੱਜ ਗਈ। ਸਿੰਘਾਂ ਨੇ ਸਾਰੇ ਦੁਆਬੇ ਉੱਤੇ ਕਬਜ਼ਾ ਕਰ ਲਿਆ। ਸਾਰਾ ਇਲਾਕਾ ਸਿੱਖ ਸਰਦਾਰਾਂ ਨੇ ਆਪਸ ਵਿੱਚ ਵੰਡ ਲਿਆ। ਸਿੰਘਾਂ ਦੇ ਇੱਕ ਜਥੇ ਨੇ ਰਿਆੜਕੀ ਮਾਝੇ ਉੱਤੇ ਜਾ ਕਬਜ਼ਾ ਕੀਤਾ। ਲਾਹੌਰ ਦਾ ਹਾਕਮ ਖਵਾਜਾ ਮਿਰਜ਼ਾ ਸ਼ਹਿਰ ਵਿੱਚ ਸੀ ਅਤੇ ਸਿੰਘਾਂ ਨੇ ਸ਼ਹਿਰ ਦਾ ਸਾਰਾ ਆਲਾ ਦੁਆਲਾ ਲੁੱਟ ਲਿਆ। ਜਿਹੜੇ ਇਲਾਕੇ ਜਾਂ ਪਿੰਡ ਸਿੰਘਾਂ ਦੀ ਈਨ ਮੰਨ ਲੈਂਦੇ, ਉਹਨਾਂ ਨਾਲ ਸਿੰਘ ਸਰਦਾਰ ਬੜਾ ਚੰਗਾ ਵਰਤਾਓ ਕਰਦੇ, ਪਰ ਜਿਹੜੇ ਅੱਗੋਂ ਆਕੜਦੇ ਉਹਨਾਂ ਨੂੰ ਸੋਧਾ ਲਾ ਦਿੱਤਾ ਜਾਂਦਾ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।